ਇੱਕ ਕੁਛ ਆਪਣੇ ਕੋਲ ਵੀ ਕਾਫੀ YouTube ਤੇ ਵਿਦਵਾਨ ਹੈਗੇ ਨੇ ਤੇ ਉਹ ਬਹਿ ਜਾਂਦੇ ਤੜਕੀ, ਜੋ ਲੱਗਦੇ ਆ ਮੈਨੂੰ ਗਾਲਾਂ ਕੱਢਣ ਉਹ, ਮੈਂ ਉਹਨਾਂ ਨੇ ਕੁਛ ਨਹੀਂ ਕਰਨਾ, ਖੂਨ ਕਾਲੇ ਰੰਗ ਦਾ ਕਰ ਰੱਖਿਆ ਸਾੜ ਸਾੜ ਕੇ, ਜਿਉਂ ਲੱਗਦੇ ਆ। ਮੈਂ ਹੁਣ ਤਿੰਨ ਚਾਰ ਦਿਨ ਹਸਪਤਾਲ ਗਿਆ, ਚਾਰ ਮੁੱਖ ਮੰਤਰੀ ਬਣਾ ਤੇ ਮੇਰੇ ਬਾਅਦ ਚ, ਆ ਇਹਦੀ ਸੁਰੱਖਿਆ ਵਧਾਤੀ, ਇਹਦੀ ਸੁਰੱਖਿਆ ਵਧਾਤੀ। ਹੁਣ ਮੈਨੂੰ ਇਹ ਦੱਸਣ ਉਹ, ਮੈਂ ਮੁੱਖ ਮੰਤਰੀ ਤਾਂ ਕੇਜਰੀਵਾਲ ਸਾਹਿਬ ਨੇ ਦਰਬਾਰ ਸਾਹਿਬ ਜਦੋਂ ਆਏ ਸੀ ਮੱਥਾ ਟੇਕਣ, ਦਰਬਾਰ ਸਾਹਿਬ ਦੇ ਸਾਹਮਣੇ ਖੜੇ ਹੋ ਕੇ ਕਹਿਤਾ ਸੀ, ਨਾਂ ਲੈਤਾ ਸੀ ਕਿ ਇਹੀ ਰਹਿਣਗੇ। ਪਰ ਹਰ ਰੋਜ਼ ਪਤਾ ਨਹੀਂ ਕਿਉਂ ਵੀ ਮੇਰੇ ਮੇਰੇ ਧੜੇ 'ਚ ਹੁਣ ਇੰਨੇ ਭਗਵੰਤ ਮਾਨ ਨੂੰ ਲੱਗੇ ਨੇ ਲਾਹੁਣ, ਤੇ ਹੁਣ ਜੇ ਮੈਂ ਰਹੂੰਗਾ ਤਾਂ ਫਿਰ ਆਪਣੇ ਹੀ ਦਰਸ਼ਕਾਂ ਨੂੰ ਇਹਦਾ ਮਤਲਬ ਗਲਤ ਜਾਣਕਾਰੀ ਦੇ ਰਹੇ ਨੇ, ਮਾਫੀ ਮੰਗਣਗੇ ਆਪਣੇ ਦਰਸ਼ਕਾਂ ਤੋਂ। ਇਹੋ ਜਿਹੇ ਬੈਠੇ ਨੇ ਤੜਕੀ ਬਹਿ ਜਾਂਦੇ ਆ। ਤੇ ਇਹ Facebook ਹੀ ਵਿਦਵਾਨਾਂ ਤੋਂ ਥੋੜ੍ਹਾ ਜਿਹਾ ਬਚਿਓ।
ਉਹਦੇ ਹਸਪੀਟਲ ਜਾਣ ਤੋਂ ਬਾਅਦ ਹੀ ਸ਼ੁਰੂ ਹੋਏਗਾ ਨਾਲ।
ਮੈਂ ਨਾਲ ਦੀ ਨਾਲ ਹੀ ਸਹੁੰ ਚੁੱਕ ਸਮਾਗਮ ਹੋ ਜਾਂਦੇ ਨੇ ਇੱਥੇ। ਤੇ ਹੁਣ ਉਹ ਮੈਨੂੰ ਇਹ ਦੱਸਣ ਕਿ ਉਹ ਆਪਦੇ ਹੀ ਦਰਸ਼ਕਾਂ ਨਾਲ ਧੋਖਾ ਕਰ ਰਹੇ ਨੇ ਨਾ, ਜਿਹੜੇ ਉਹਨਾਂ ਦੇ ਵਿਊ ਲੈਣ ਵਾਸਤੇ ਉਹ ਗਲਤ ਟਾਈਟਲ ਦਿੰਦੇ ਆ, ਗਲਤ ਥੰਬਨੇਲ ਰੱਖਦੇ ਆ। ਤੇ ਤੇ ਹੁਣ ਜਦੋਂ ਮੈਂ ਰਹੂੰਗਾ, ਨਹੀਂ ਬਣੂਗਾ ਕੋਈ ਹੋਰ, ਤਾਂ ਫਿਰ ਮੈਨੂੰ ਇਹ ਦੱਸ ਦਿਓ ਕਿ ਉਹ ਆਪਣੇ ਦਰਸ਼ਕਾਂ ਤੋਂ ਮਾਫੀ ਮੰਗਣਗੇ ਕਿ ਇਹ ਤਾਂ ਗਲਤ ਜਾਣਕਾਰੀ ਦਿੱਤੀ ਗਈ, ਐਂ ਜਾਈ ਚੱਲੀ ਜਾਊਗਾ। ਫਿਰ ਨਹੀਂ ਲਾਉਣਾ ਤਾਂ ਹੈਗਾ ਸੀ, ਫਿਰ ਉਹ ਥੋੜ੍ਹਾ ਜਿਹਾ ਪੰਗਾ ਪੈ ਗਿਆ, ਲੈ ਫਿਰ ਐਂ ਕਹਿ ਦੇਣਗੇ। ਮਤਲਬ ਮੈਂ ਜਾਣਦਾ ਨਹੀਂ ਯਾਰ, ਮੈਂ ਇਸੇ ਲਾਈਨ 'ਚੋਂ ਆਇਆ ਹੋਇਆ ਹਾਂ।
C M ਸਾਹਿਬ, ਇਹ ਖਬਰਾਂ ਕੌਣ ਪਲਾਂਟ ਕਰਾਉਂਦਾ ਜੀ, ਫਿਰ ਕਿੱਥੋਂ ਹੁੰਦੀਆਂ ਨੇ?
ਉਹ ਆਪਦਾ ਆਪਦੀ ਕਰਦੇ ਨੇ। ਮੈਂ ਤਾਂ ਆਪ ਸੁਣ ਕੇ ਰਿਹਾ ਭਗਵੰਤ ਮਾਨ ਨੇ ਐਂ ਕਿਹਾ, ਮੈਂ ਕਦੋਂ ਕਿਹਾ ਬਈ? ਮੈਂ ਇਹ ਮੇਰੇ ਦਿਮਾਗ 'ਚ ਕਿਹੜੀ ਚਿੱਪ ਲਾ ਰੱਖੀ ਜਿਹੜੀ ਇਹਨਾਂ ਕੋਲ ਜਾਂਦੀ ਹੈ ਸਿੱਧੀ।
C M ਸਾਹਿਬ।
ਐਵੇਂ ਪਤਾ ਕੀ ਹੈ, ਮੈਂ ਜਾਣਦਾ ਸਾਰਿਆਂ ਨੂੰ ਜੀ, ਉਹਨਾਂ ਦੀ ਬੈਕਗ੍ਰਾਉਂਡ ਵੀ ਜਾਣਦਾ। ਤੁਸੀਂ ਸਾਬਕਾ ਫੌਜੀ ਸੁਣਿਆ ਹੋਣਾ, ਤੁਸੀਂ ਸਾਬਕਾ ਹੈਡਮਾਸਟਰ ਸੁਣਿਆ ਹੋਣਾ, ਸਾਬਕਾ ਪ੍ਰਿੰਸੀਪਲ ਸੁਣਿਆ ਹੋਣਾ। ਇਹ ਕੌਣ ਨੇ? ਸਾਬਕਾ ਪੱਤਰਕਾਰ। ਆਹ ਕੌਣ ਹੈ? ਸਾਬਕਾ ਸਮਗਲਰ, ਸਾਬਕਾ ਗੈਂਗਸਟਰ। ਇਹ ਕੌਣ ਹੈ? ਸਾਬਕਾ ਡਰੱਗੀ। ਲੈ ਸਾਬਕਾ ਡਰੱਗੀ ਵੀ ਸਾਬਕਾ ਹੁੰਦੇ ਜੀ। ਉਹ ਬੈਠੇ ਨੇ ਵਿਦਵਾਨ ਬਣ ਕੇ ਉੱਥੇ। ਸੋ ਮੈਂ ਕਹਿੰਦਾ ਇਹਨਾਂ ਤੋਂ ਬਚੋ, ਠੀਕ ਹੈ। ਉਹ ਬਹੁਤ ਖਤਰਨਾਕ ਮਿੱਤਰ ਕੀੜਿਆਂ ਨੂੰ ਮਾਰਨ ਵਾਲੇ ਦੋਸਤ ਬੰਦੇ ਨੇ ਉਹ। ਉਹਨਾਂ ਨੇ ਵਿਊ ਦੇ ਚੱਕਰਾਂ 'ਚ ਜੋ ਮਰਜ਼ੀ ਕਹਾ ਲਓ ਉਹਨਾਂ ਤੋਂ, ਜੋ ਮਰਜ਼ੀ ਕਹਾ ਲਓ ਵਿਊ ਦੇ ਚੱਕਰਾਂ 'ਚ। ਹਾਂ, ਥੋੜੇ ਭਾਜਪਾ ਬਾਰੇ ਬੋਲਣਾ ਪਏ, ਥੋੜੇ ਚੁੱਪ ਕਰ ਜਾਂਦੇ ਨੇ ਫਿਰ, ਈਡੀ ਊਡੀ ਤੋਂ ਡਰਦੇ ਨਹੀਂ, ਠੀਕ ਹੈ ਨਾ। ਮੈਂ ਚਾਹੁੰਦਾ ਨਹੀਂ, ਮੈਂ ਚਲੋ ਕੋਈ ਨਹੀਂ, ਕੱਢ ਲੈਣ ਤੋਂ ਭੜਾਸ ਵਿਚਾਰਿਆਂ ਨੂੰ। ਇਹਨਾਂ ਦੇ ਕਹੇ ਤੇ ਨਾ ਤਾਂ ਇਹਨਾਂ ਦੇ ਘਰ ਦੇ ਵੋਟਾਂ ਪਾਉਂਦੇ ਆ, ਇਹਨਾਂ ਦੇ ਕਹੇ ਤੇ ਨਾ ਹੀ ਕੋਈ ਕੋਈ ਪਰਸੈਪਸ਼ਨ ਬਣਦੀ ਹੈ ਜਾਂ ਕੋਈ ਲਹਿਰ ਬਣਾ ਦੇਣਗੇ। ਚਾਰ ਪੰਜ ਹੈਗੇ ਨੇ, ਚਲੋ ਰੋਟੀ ਖਾਈ ਜਾਂਦੇ ਨੇ, ਆਪਾਂ ਨੇ ਕੀ ਲੈਣਾ। ਸਾਡੀ ਪਾਰਟੀ 'ਚ ਕੋਈ ਧੜਾ ਨਹੀਂ। ਅਰਵਿੰਦ ਕੇਜਰੀਵਾਲ ਸ਼ੂਗਰ ਦਾ ਮਰੀਜ਼ ਹੁੰਦੇ ਹੋਏ ਵੀ ਪੱਚੀ ਦਿਨ ਭੁੱਖ ਹੜਤਾਲ ਕਰਕੇ ਪਾਰਟੀ ਬਣਾਈ ਹੋਈ ਹੈ। ਐਂਟੀ ਕਰਪਸ਼ਨ ਮੂਵਮੈਂਟ 'ਚੋਂ ਪਾਰਟੀ ਨਿਕਲੀ ਹੈ ਸਾਡੀ।
ਸਾਡੀ ਪਾਰਟੀ 'ਚ ਕੋਈ ਧੜਾ ਨਹੀਂ, ਸਾਡੀ ਪਾਰਟੀ 'ਚ ਲੋਕ ਹੀ ਧੜਾ ਨੇ ਬਸ। ਭਗਵੰਤ ਮਾਨ ਹੋਏ ਇੰਨੇ ਆ ਗਏ, ਮੇਰੇ ਨਾਲ ਕਿਹੜਾ ਧੜਾ ਜੀ? ਮੇਰਾ ਦੱਸ ਦਿਓ ਕਿਹੜਾ ਮੇਰਾ ਧੜਾ ਕੋਈ? ਲੋਕ ਮੇਰਾ ਧੜਾ ਨੇ। ਕੇਜਰੀਵਾਲ ਸਾਹਿਬ ਦਾ ਕਿਹੜਾ ਧੜਾ ਜੀ? ਲੋਕ ਧੜਾ ਨੇ। ਧੜਾ ਧੁੜਾ ਤਾਂ ਜਿਹੜੇ ਆਏ ਸੀ ਸਾਡੇ ਕੋਲੇ, ਉਹ ਚਲੇ ਗਏ ਵਾਪਸ, ਧੜਾ ਬਣਿਆ ਨਹੀਂ ਉਹਨਾਂ ਤੋਂ, ਫਿਰਦੇ ਨੇ ਉਹ ਦੂਜੇ ਪਾਸੇ ਫਿਰਦੇ ਨੇ ਹੁਣ।
CM ਸਾਹਿਬ, ਇੱਕ ਨਾ ਸੁਨੀਲ ਜਾਖੜ ਸੁਨੀਲ ਜਾਖੜ ਵੱਲੋਂ ਕੈਗ ਦੀ ਰਿਪੋਰਟ ਦਿੱਤੀ ਗਈ ਹੈ, ਉਸ ਦੇ ਮੁਤਾਬਕ
C M ਸਾਹਿਬ, ਇੱਕ ਸੁਨੀਲ ਜਾਖੜ ਫੰਡ ਬਣਾਇਆ ਸੀਗਾ। ਜਿਹੜਾ ਫੰਡ ਦਿੱਤਾ ਗਿਆ ਉਹ ਸਹਾਇਤਾ ਹੈ, ਪੈਸੇ ਹੋਰ ਆਉਣੇ ਆ। ਤੇ ਇਸ ਦੇ ਨਾਲ ਹੋਰ ਜਿਹੜੀ ਤੁਸੀਂ ਗੱਲ ਓਪਨ ਡਿਬੇਟ ਦੀ ਗੱਲ ਕੀਤੀ, ਰਵਨੀਤ ਬਿੱਟੂ ਨੇ ਚੈਲੰਜ ਕਬੂਲ ਕੀਤਾ।
ਰਵਨੀਤ ਬਿੱਟੂ ਨੂੰ ਮੈਂ ਡਿਬੇਟ ਕਰੂੰਗਾ ਜੀ, ਉਹਦੀ ਉੱਥੇ ਕੋਈ ਨਹੀਂ ਸੁਣਦਾ ਰੇਲਵੇ 'ਚ। ਰੇਲਵੇ ਦੀ ਮੈਂ ਕਿਹਾ ਟ੍ਰੇਨ ਟ੍ਰੇਨ ਦਾ ਸਾਡਾ ਪੁਲ ਕਰਾ ਦੇ ਧੂਰੀ, ਕਹਿੰਦਾ ਇਹ ਨਹੀਂ ਹੁੰਦਾ ਮੈਥੋਂ। ਮੈਂ ਹੋਰ ਤੂੰ ਕਾਹਦਾ ਮੰਤਰੀ ਹੈ? ਕਹਿੰਦਾ ਕੋਈ ਸਟੇਸ਼ਨ ਤੇ ਕਹਿੰਦਾ ਕੋਈ ਕੋਈ ਮਸ਼ੀਨ ਮਸ਼ੂਨ ਲਵਾਉਣੀ ਹੈ ਕੋਕ ਵਾਲੀ ਜਾਂ ਕੋਈ ਉਹ ਲਵਾ ਦੂੰਗਾ, ਉਹ ਤਾਂ ਨਹੀਂ ਚੱਲਦੀ। ਉਹ ਦਿੰਦਾ ਹੀ ਮਹਿਕਮਾ ਉਹ ਹੈ ਉਦੋਂ ਉਸ ਬੰਦੇ ਨੂੰ ਜਿਹੜਾ ਖਤਮ ਹੋਇਆ ਹੋਵੇ। ਸਿੰਧੀਏ ਨੂੰ ਸਾਰੇ ਜਹਾਜ਼ ਵੇਚ ਕੇ ਸਿੰਧੀ ਨੂੰ ਐਵੀਏਸ਼ਨ ਮਿਨਿਸਟਰ ਬਣਾਤਾ ਜੀ। ਉਹ ਉਹਨਾਂ ਨੂੰ ਵਿਚਾਰ ਨੂੰ ਉੱਥੇ ਨਹੀਂ ਪੁੱਛਦਾ ਕੋਈ, ਉਹ ਬੈਠੇ ਰਹਿੰਦੇ ਨੇ ਕਿਉਂਕਿ ਇੱਧਰੋਂ ਗਏ ਹੋਏ ਨੇ, ਉਹਨਾਂ ਨੂੰ ਪਤਾ ਵੀ ਜਿਹੜੇ ਆਪਦੀ ਪਾਰਟੀ ਦੇ ਨਹੀਂ ਹੋ ਸਕੇ ਇਹ ਸਾਡੇ ਕੀ ਹੋਣਗੇ, ਠੀਕ ਹੈ ਨਾ? ਸੋ ਉਹ ਤਾਂ ਤਰਸ ਹੀ ਕਰੇ।
CM ਸਾਹਿਬ, ਮਿਟੀਗੇਸ਼ਨ ਫੰਡ ਬਣਾਇਆ ਗਿਆ ਸੀਗਾ ਤੁਹਾਡੇ ਵੱਲੋਂ, ਇੱਕ ਮਿਟੀਗੇਸ਼ਨ ਫੰਡ ਬਣਾਇਆ ਗਿਆ ਸੀਗਾ, ਉਹਦੇ ਸੈਂਟਰ ਗਵਰਨਮੈਂਟ ਪੈਸਾ ਪਾਉਂਦੇ ਤੇ ਤੁਸੀਂ ਪਾਉਂਦੇ ਹੋ।
ਕੈਗ ਦੀ ਰਿਪੋਰਟ ਸੁਨੀਲ ਜਾਖੜ ਨੇ ਸ਼ੇਅਰ ਕੀਤੀ ਹੈ ਜੀ।
ਉਹਦਾ ਕੰਮ ਹੁੰਦਾ ਹੜ੍ਹ ਆਉਣ ਤੋਂ ਬਾਅਦ ਪਹਿਲੇ ਤਿਆਰੀਆਂ ਕਰਨੀਆਂ, ਪਰ ਇਸ ਸਰਕਾਰ ਵਿੱਚ ਛੇ ਸੌ ਕਰੋੜ ਰੁਪਏ ਜਮ੍ਹਾਂ ਹੋ ਗਏ ਤਿੰਨ ਸਾਲਾਂ ਦੇ, ਛੇ ਸੌ ਕਰੋੜ ਤੋਂ ਇੱਕ ਰੁਪਇਆ ਨਹੀਂ ਖਰਚ ਕੀਤਾ ਗਿਆ।
ਸਰ, ਸੁਨੀਲ ਜਾਖੜ ਨੇ ਕੈਗ ਦੀ ਰਿਪੋਰਟ ਲੈ ਕੇ ਉਹ ਟਵੀਟ ਕੀਤਾ ਜੀ।
ਇੱਕ ਇੱਕ ਸਾਲ ਦਾ ਜਦੋਂ ਤੋਂ ਐਸਡੀਆਰਐਫ ਬਣਿਆ ਨਾ, ਇੱਕ ਇੱਕ ਸਾਲ ਦਾ ਗਵਰਨਮੈਂਟ ਨੇ ਕਿੰਨੇ ਪੈਸੇ ਭੇਜੇ ਤੇ ਕਿੰਨੇ ਖਰਚੇ, ਆ ਪਿਆ ਮੇਰੇ ਕੋਲ। ਦੋ ਹਜ਼ਾਰ ਦਸ ਗਿਆਰਾਂ ਐਸਡੀਆਰਐਫ ਬਣਿਆ ਸੀਗਾ ਜੀ, ਚੁਰਾਸੀ ਕਰੋੜ ਰੁਪਏ ਆਇਆ, ਇੱਕ ਸੌ ਚੁਰਾਸੀ ਕਰੋੜ ਰੁਪਏ ਐਕਸਪੈਂਡੀਚਰ ਹੋ ਗਿਆ, ਖਰਚ ਹੋ ਗਿਆ। ਦੋ ਹਜ਼ਾਰ ਗਿਆਰਾਂ ਬਾਰਾਂ ਇੱਕ ਸੌ ਇਕਹੱਤਰ ਕਰੋੜ ਰੁਪਏ ਆਇਆ, ਇੱਕ ਸੌ ਉਨਾਹਠ ਕਰੋੜ ਰੁਪਏ ਖਰਚਾ। ਦੋ ਹਜ਼ਾਰ ਬਾਰਾਂ ਤੇਰਾਂ ਦੋ ਸੌ ਬਹੱਤਰ ਕਰੋੜ ਰੁਪਏ ਆਇਆ, ਦਸ ਕਰੋੜ ਖਰਚਾ। ਬਾਰਾਂ ਤੇਰਾਂ ਦੀ ਗੱਲ ਕਰਦੇ ਹਾਂ, ਅਕਾਲੀ ਦਲ ਦੀ ਸਰਕਾਰ ਸੀ। ਤੇਰਾਂ ਚੌਦਾਂ ਇੱਕ ਸੌ ਚੁਰਾਨਵੇਂ ਆਇਆ, ਦੋ ਸੌ ਛੱਤੀ ਖਰਚਾ। ਚੌਦਾਂ ਪੰਦਰਾਂ ਦੋ ਸੌ ਤਿੰਨ ਆਇਆ, ਪੰਦਰਾਂ ਖਰਚਾ। ਪੰਦਰਾਂ ਸੋਲਾਂ ਇੱਕ ਸੌ ਛਿਆਲੀ ਆਇਆ, ਸੱਤ ਸੌ ਬਾਰਾਂ ਖਰਚਾ। ਸੋਲਾਂ ਸਤਾਰਾਂ ਤਿੰਨ ਸੌ ਆਇਆ, ਇੱਕ ਸੌ ਅਠੱਤਰ ਖਰਚਾ। ਸਤਾਰਾਂ ਅਠਾਰਾਂ ਤਿੰਨ ਸੌ ਪੰਦਰਾਂ ਆਇਆ, ਉਨਾਸੀ, ਕੈਪਟਨ ਸਾਹਿਬ ਸਰਕਾਰ ਆ ਗਈ। ਅਠਾਰਾਂ ਉੱਨੀ ਤਿੰਨ ਸੌ ਚੌਂਹਠ ਖਰ ਆਇਆ, ਅਠੱਤੀ ਖਰਚਾ। ਉੱਨੀ ਵੀਹ ਤਿੰਨ ਸੌ ਤੇਰਾਂ ਆਇਆ, ਇੱਕ ਸੌ ਤਰਾਨਵੇਂ ਖਰਚਾ। ਵੀਹ ਇੱਕੀ ਚਾਰ ਸੌ ਪੱਚੀ ਆਇਆ, ਸੱਤ ਸੌ ਸੱਤ ਖਰਚਾ। ਇੱਕੀ ਬਾਈ ਛੇ ਸੌ ਚੁਤਾਲੀ ਆਇਆ, ਛੇ ਸੌ ਇਕਾਹਠ ਖਰਚਾ। ਬਾਈ ਤੇਈ ਦੋ ਸੌ ਅੱਠ ਆਇਆ, ਇਕਾਹਠ ਇਕਾਹਠ ਕਰੋੜ ਖਰਚਾ। ਤੇਈ ਚੌਵੀ ਛੇ ਸੌ ਪੰਤਾਲੀ ਆਇਆ, ਚਾਰ ਸੌ ਇੱਕੀ ਖਰਚੇ। ਚੌਵੀ ਪੱਚੀ ਚਾਰ ਸੌ ਅਠਾਸੀ ਆਇਆ, ਸਤਾਈ ਕਰੋੜ ਰੁਪਏ ਖਰਚੇ। ਪੱਚੀ ਛੱਬੀ ਦੋ ਸੌ ਇਕਤਾਲੀ ਆਇਆ, ਇੱਕ ਸੌ ਚਾਲੀ ਖਰਚਿਆ, ਟੋਟਲ ਪੰਜ ਹਜ਼ਾਰ ਬਾਰਾਂ ਕਰੋੜ, ਪੰਜ ਹਜ਼ਾਰ ਬਾਰਾਂ ਸੀਆਰ ਬਾ ਪੰਜ ਹਜ਼ਾਰ ਬਾਰਾਂ ਕਰੋੜ ਆਇਆ ਜਦੋਂ ਤੋਂ ਐਸਡੀਐਫ ਬਣੀ ਹੈ। ਇਹ ਸਾਢੇ ਸਾਢੇ ਬਾਰਾਂ ਵਾਲਾ ਤਾਂ ਊਂ ਮਾਰੀ ਜਾਂਦੇ ਇਹ ਗੱਲਾਂ, ਤੇ ਉਹ ਚੋਂ ਅਠੱਤੀ ਸੌ ਵੀਹ ਖਰਚਿਆ ਗਿਆ ਜੀ ਹੁਣ ਤੱਕ। ਆ ਸਾਰਾ ਐਸਡੀਆਰਐਫ ਦਾ ਜਦੋਂ ਤੋਂ ਬਣੀ ਹੈ, ਦਸ ਗਿਆਰਾਂ ਤੋਂ ਲੈ ਕੇ ਪੱਚੀ ਦਾ ਪੱਚੀ ਤੱਕ ਦਾ ਇਹ ਸਾਰਾ ਡਾਟਾ ਪਿਆ। ਗਵਰਨਮੈਂਟ ਨੇ ਕਿੰਨੇ ਭੇਜੇ? ਇਹ ਤਾਂ ਐਂ ਲੱਗਦਾ ਜਿਵੇਂ ਇੱਥੇ ਪੈਸੇ ਸੁੱਟ ਰੱਖੇ ਹੋਣ ਵੀ ਪੈਸੇ ਤਾਂ ਪਏ ਨੇ ਬਹੁਤ ਗਵਰਨਮੈਂਟ ਕੋਲੇ।